ਜੀ ਬੇਟਾ, ਮੈਂ ਤੁਹਾਨੂੰ ਅੱਜ ਇੱਕ ਕਹਾਣੀ ਸੁਣਾਉਣ ਲੱਗੀ ਹਾਂ। ਕਹਾਣੀ ਦਾ ਨਾਂ ਹੈ ਸ਼ੇਰੂ ਦੀ ਰੋਟੀ। ਦੇਖੋ, ਪਹਿਲਾਂ ਮੈਂ ਤੁਹਾਨੂੰ ਕਹਾਣੀ ਸੁਣਾਉਂਗੀ, ਉਸ ਤੋਂ ਬਾਅਦ ਮੈਂ ਤੁਹਾਨੂੰ ਪ੍ਰਸ਼ਨ ਪੁੱਛੂੰਗੀ। ਸਾਰੇ ਬੱਚਿਆਂ ਨੇ ਧਿਆਨ ਨਾਲ ਸੁਣਨੀ ਹੈ ਸਟੋਰੀ। ਓਕੇ, ਸ਼ੁਰੂ ਕਰੀਏ? ਹਾਂਜੀ। ਕਮਲ ਦੇ ਘਰ ਵਿੱਚ ਇੱਕ ਕੁੱਤਾ ਸੀ, ਉਸ ਦਾ ਨਾਂ ਸ਼ੇਰੂ ਸੀ। ਇੱਕ ਦਿਨ ਕਮਲ ਨੇ ਸ਼ੇਰੂ ਨੂੰ ਰੋਟੀ ਦੇਣ ਗਿਆ ਦਿੱਤੀ। ਉਸ ਸਮੇਂ ਇੱਕ ਬਾਂਦਰ ਸ਼ੇਰੂ ਤੋਂ ਰੋਟੀ ਖੋਹ ਕੇ ਭੱਜ ਗਿਆ। ਉਹ ਘਰ ਦੀ ਛੱਤ 'ਤੇ ਬੈਠ ਗਿਆ। ਇੱਕ ਕਾਂ ਨੇ ਉਹ ਰੋਟੀ ਦੇਖੀ, ਉਸ ਨੇ ਬਾਂਦਰ ਤੋਂ ਰੋਟੀ ਖੋਹ ਲਈ। ਕਾਂ ਉੱਡ ਕੇ ਵਿਹੜੇ ਵਿੱਚ ਰੁੱਖ 'ਤੇ ਬੈਠ ਗਿਆ। ਰੁੱਖ 'ਤੇ ਇੱਕ ਮੋਰ ਬੈਠਾ ਸੀ। ਉਸ ਦੀ ਨਜ਼ਰ ਵੀ ਰੋਟੀ 'ਤੇ ਪਈ। ਕਾਂ ਨੇ ਰੋਟੀ ਬਚਾਉਣ ਲਈ ਤੁਰੰਤ ਉੱਡਿਆ ਥੱਲੇ। ਸ਼ੇਰੂ ਨੇ ਰੌਲਾ ਪਾਇਆ, ਬਊ ਬਊ ਬਊ। ਕਾਂ ਘਬਰਾ ਗਿਆ। ਉਸ ਦੇ ਮੂੰਹ ਚੋਂ ਨਿਕਲਿਆ, ਕਾਂ ਕਾਂ। ਜਿਵੇਂ ਹੀ ਕਾਂ ਨੇ ਚੁੰਝ ਖੋਲ੍ਹੀ, ਜਿਹੜੀ ਉਹਦੀ ਰੋਟੀ ਸੀ ਉਹ ਨੀਚੇ ਡਿੱਗ ਪਈ। ਨੀਚੇ ਡਿੱਗ ਕੇ ਕਿੱਥੇ ਆ ਗਈ? ਵਿਹੜੇ ਦੇ ਵਿੱਚ। ਹਾਂਜੀ। ਸ਼ੇਰੂ ਨੇ ਛੇਤੀ ਛੇਤੀ ਉਸ ਨੂੰ ਚੁੱਕ ਲਿਆ। ਜਿਸ ਦੀ ਰੋਟੀ ਸੀ ਉਸ ਨੂੰ ਮਿਲ ਗਈ। ਠੀਕ ਹੈ, ਹੁਣ ਮੈਂ ਤੁਹਾਨੂੰ ਪੁੱਛਾਂ। ਹਾਂਜੀ, ਕਮਲ ਦੇ ਘਰ ਵਿੱਚ ਇੱਕ ਕੀ ਸੀ? ਕੀ ਸੀ? ਕੁੱਤਾ। ਹਾਂਜੀ, ਉਸ ਦਾ ਨਾਮ ਕੀ ਸੀ? ਹਾਂਜੀ। ਇੱਕ ਦਿਨ ਕਮਲ ਨੇ ਸ਼ੇਰੂ ਨੂੰ ਕੀ ਦਿੱਤਾ? ਹਾਂਜੀ। ਉਸੇ ਸਮੇਂ ਕਿਸ ਨੇ ਰੋਟੀ ਖੋਹ ਲਈ ਸੀ ਸ਼ੇਰੂ ਤੋਂ? ਬਾਂਦਰ ਨੇ। ਹਾਂਜੀ, ਰੋਟੀ ਖੋਹ ਕੇ ਉਹ ਕਿੱਥੇ ਚਲਾ ਬੈਠ ਗਿਆ ਸੀ? ਹਾਂਜੀ ਹਾਂਜੀ। ਉਹ ਰੋਟੀ ਫਿਰ ਕਿਹਨੇ ਦੇਖ ਲਈ? ਹਾਂਜੀ, ਕਾਂ ਨੇ ਕੀ ਕੀਤਾ ਫਿਰ? ਰੋਟੀ ਖੋਹ ਕੇ ਭੱਜ ਗਿਆ ਤੇ ਭੱਜ ਕੇ ਕਿੱਥੇ ਬਹਿ ਗਿਆ ਸੀ? ਦਰਖਤ ਤੇ, ਜੋ ਕਿ ਵਿਹੜੇ ਵਿੱਚ ਲੱਗਿਆ ਹੋਇਆ ਸੀ। ਉਹ ਦਰਖਤ ਤੇ ਇੱਕ ਹੋਰ ਕਿਹੜਾ ਪੰਛੀ ਬੈਠਾ ਹੋਇਆ ਸੀ? ਹਾਂਜੀ। ਤੇ ਮੋਰ ਦੀ ਨਜ਼ਰ ਕਿੱਥੇ ਪਈ ਸੀ? ਹਾਂਜੀ। ਤੇ ਕਾਂ ਨੇ ਫਿਰ ਕੀ ਕੀਤਾ? ਹਾਂਜੀ, ਉੱਡਿਆ ਤੇ ਦਰਖਤ ਦੇ ਥੱਲੇ ਕੌਣ ਬੈਠਾ ਹੋਇਆ ਸੀ? ਸ਼ੇਰੂ। ਹਾਂਜੀ, ਸ਼ੇਰੂ ਨੇ ਕਿਵੇਂ ਰੌਲਾ ਪਾਇਆ ਸੀ? ਹਾਂ ਹਾਂਜੀ। ਤੇ ਕਾਂ ਫਿਰ, ਕਾਂ ਨੂੰ ਕੀ ਹੋ ਗਿਆ ਸੀ? ਹਾਂ, ਕਿਵੇਂ ਘਬਰਾ ਗਿਆ ਸੀ ਕਾਂ? ਹਾਂ, ਘਬਰਾ ਗਿਆ ਤੇ ਫਿਰ ਉਹਨੇ ਕੀ ਕੀਤਾ? ਹਾਂ, ਹਾਂਜੀ ਹਾਂਜੀ। ਦਰਖਤ ਤੇ ਬੈਠਾ ਸੀ ਤੇ ਥੱਲੇ ਕੌਣ ਬੈਠਾ ਹੋਇਆ ਸੀ? ਸ਼ੇਰੂ। ਹਾਂਜੀ। ਸ਼ੇਰੂ ਨੇ ਕੀ ਕੀਤਾ ਫਿਰ ਜਦੋਂ ਰੋਟੀ ਥੱਲੇ ਡਿੱਗੀ?
ਹਾਂ, ਸ਼ੇਰੂ ਨੇ ਰੋਟੀ ਚੱਕ ਕੇ ਖਾ ਲਈ। ਜਿਸ ਦੀ ਰੋਟੀ ਸੀ, ਉਹਨੂੰ ਮਿਲ ਗਈ। ਤੁਹਾਨੂੰ ਕਿਹੋ ਜਿਹੀ ਲੱਗੀ ਸਟੋਰੀ? ਹਾਂਜੀ, ਕਹਾਣੀ ਕਿਹੋ ਜਿਹੀ ਲੱਗੀ ਅੱਜ ਦੀ? ਹਾਂਜੀ, ਕਹਾਣੀ ਦਾ ਨਾਂ ਆਪਣੀ ਦਾ ਕੀ ਸੀ? ਵੈਰੀ ਗੁੱਡ, ਕਲੈਪਿੰਗ ਕਰਿਆ ਕਰੋ ਸਾਰੇ ਬੱਚੇ। ਓਕੇ।